ਕੰਬਾਈਨ ਵਾਲੇ ਦਾ ਟੋਲ ਪਲਾਜ਼ਾ ਵਾਲੇ ਮੁੰਡਿਆਂ ਨਾਲ ਪੈ ਗਿਆ ਪੰਗਾ। ਦੇਖੋ ਕਿਵੇਂ ਕੰਬਾਈਨ ਦੇ ਮੂਹਰੇ ਲਾ ਲਏ ਮੋਟਰਸਾਈਕਲ, ਰਸਤੇ ਦੇ ਵਿੱਚ ਕੀਤੀ ਸ਼ਰੇਆਮ ਗੁੰਡਾਗਰਦੀ। ਇਹ ਵੀਡੀਓ ਦੇਖ ਕੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਜੋ ਕਿ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਲੁਧਿਆਣਾ ਤੋਂ ਦਿੱਲੀ ਹਾਈਵੇ ਦੇ ਉੱਤੇ ਟੋਲ ਪਲਾਜ਼ੇ ਵਾਲਿਆਂ ਦਾ ਕੰਬਾਈਨ ਵਾਲੇ ਨਾਲ ਪੰਗਾ ਪੈ ਜਾਂਦਾ ਹੈ। ਫਿਰ ਮੁੰਡੇ ਕੰਬਾਈਨ ਵਾਲੇ ਨੂੰ ਘੇਰਦੇ ਨੇ ਤੇ ਪੱਥਰਬਾਜ਼ੀ ਕਰਦੇ ਨੇ। ਇਹ ਵੀਡੀਓ ਦੇਖ ਕੇ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ ਕਿਵੇਂ ਮੁੰਡਿਆਂ ਵੱਲੋਂ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ। ਸੋ ਕੰਬਾਈਨ ਮਾਲਕ ਦਾ ਇਸ ਮੌਕੇ ਕੀ ਕਹਿਣਾ ਹੈ, ਤੁਸੀਂ ਉਸ ਦੇ ਮੂੰਹੋਂ ਸੁਣ ਲਵੋ।
ਬਾਈ ਜੀ, ਮੇਰੇ ਅੱਗੇ ਕਾਰ ਸੀਗੀ, ਟੋਲ ਤੇ ਖੜੀ ਸੀਗੀ। ਮੰਨ ਲਓ ਉਦੋਂ ਬਾਅਦ ਬੂਮ ਚੱਕਿਆ ਹੋਇਆ ਸੀਗਾ, ਖੁੱਲਾ ਸੀਗਾ। ਮੈਂ ਕਮੈਂਟ ਪਾਉਣ ਲੱਗਿਆ, ਖੁੱਲਾ ਸੀਗਾ ਤੇ ਉਹਨਾਂ ਦਾ ਬੂਮ ਮੰਨ ਲਾ ਡਿੱਪਿਆ ਉੱਪਰ। ਮੈਂ ਮਸ਼ੀਨ ਰੋਕੀ, ਉਹਨੇ ਸਾਈਡ ਤੇ ਉਹਨਾਂ ਦੇ ਮੁਲਾਜ਼ਮ ਨੇ ਆ ਕੇ ਸਾਈਡ ਤੇ, ਮੈਂ ਉਹਨੂੰ ਕਿਹਾ ਮੈਂ ਵੀ ਖੋਲਣਾ ਪਊਗਾ, ਕਹਿੰਦਾ ਨਹੀਂ, ਕਹਿੰਦਾ ਜਾਨੀ ਉਹਨੇ ਖਿੱਚਿਆ, ਉਹਦੇ ਕਬਜ਼ੇ ਹੀ ਲੱਗਿਆ ਹੋਇਆ ਸੀ, ਉਹਨੇ ਖਿੱਚਿਆ, ਪਰੇ ਕੀਤਾ, ਮਸ਼ੀਨ ਮੇਰੀ ਲੰਘ ਗਈ ਉੱਥੋਂ ਦੀ। ਕੋਈ ਉਹਨਾਂ ਦਾ ਕੋਈ ਵੀ ਨੁਕਸਾਨ ਨਹੀਂ ਹੋਇਆ ਉਹਨਾਂ ਦਾ। ਮੰਨ ਲਾ ਕੋਈ ਮੇਰੇ ਨਾਲ ਕੋਈ ਆਪਸ ਵਿੱਚ ਸਾਡੀ ਉਹਨੇ ਤੂੰ ਤੂੰ ਮੈਂ ਮੈਂ ਜੀ ਕੇਰਾਂ ਕਰੀ ਉਹਨੇ, ਜਾਨੀ ਫਿਰ ਕੋਈ ਗੱਲਬਾਤ ਨਹੀਂ ਹੋਈ ਸਾਡੀ। ਕੀ ਹੋਇਆ ਜੀ, ਉਹ ਮੇਰੇ ਪਿੱਛੇ ਜਾਨੀ ਮੋਟਰਸਾਈਕਲਾਂ ਤੇ ਜਾਨੀ ਉਹ ਬੰਦੇ ਲੈ ਕੇ, ਮੰਨ ਲਾ ਲੋਹੇ ਦੀਆਂ ਰਾੜਾਂ ਲੈ ਕੇ, ਕਿਰਪਾਨਾਂ ਵਗੈਰਾ ਲੈ ਕੇ ਮੇਰੇ ਪਿੱਛੇ ਆ ਗਏ। ਉਹ ਮੇਰੇ ਪਿੱਛੇ ਆਏ ਹੋਏ ਜਦੋਂ ਤੇ ਉਹਨਾਂ ਨੇ ਆ ਕੇ 10 ਕੁ ਕਿੱਲੇ ਦੂਰ ਆ ਕੇ ਮੋਟਰਸਾਈਕਲ ਸਾਈਡ ਤੇ ਲਾ ਕੇ ਪੱਕੇ ਪੱਥਰ ਮਾਰਨ ਲੱਗ ਗਏ ਉਹ ਮਸ਼ੀਨ ਦੇ ਉੱਤੇ। ਮੇਰੇ ਸਿੱਧੇ ਪੱਥਰ ਵੱਜੇ ਹੋਏ ਨੇ, ਮੇਰੇ ਆ ਨਿਸ਼ਾਨ ਹੈਗੇ ਨੇ ਸਰੀਰ ਤੇ ਵੀ, ਮਸ਼ੀਨ ਤੇ ਇੰਚ ਇੰਚ ਡੂੰਘੇ ਜਿਹੜੇ ਉਹ ਟੱਕ ਨੇ ਉਹ ਸਾਹਮਣੇ ਨੇ।